ਸਾਡੇ ਇਲਾਕੇ ਦੇ ਵਿੱਚ ਇੱਕ ਪੇਪਰ ਮੇਲਿਆ ਦੈਟਸ ਸੈਲਾ ਤੁਸੀਂ ਦੇਖੋ ਕਿ ਉੱਥੇ ਕਿੰਨੀਆਂ ਓਵਰਰੋਡ ਟਰਾਲੀਆਂ ਸੜਕ ਦੇ ਉੱਤੇ ਲੰਘ ਕੇ ਆਣੀਆਂ ਤੇ ਜਿਹੜੀ ਐਮਬੀਆਈ ਆ ਮੋਟਰ ਵਹੀਕਲ ਇਨਸਪੈਕਟਰ ਕਿਸੇ ਵੀ ਟਰੈਕਟਰ ਟਰਾਲੀ ਨੂੰ ਲੋਡ ਸੜਕ ਦੇ ਉੱਤੇ ਲਿਜਾਣ ਲਈ ਕੋਈ ਲਾਇਸੈਂਸ ਨਹੀਂ ਦੇ ਰਹਿ ਉਦੀ ਕੋਈ ਪਰਮਿਸ਼ਨ ਨਹੀਂ ਦੇ ਰਹਿ ਐਮਬੀਆਈ ਹੈਜ਼ ਨੋ ਰਾਈਟ ਟੂ ਪਰਮਿਟ ਦਾ ਟਰਾਲੀਜ਼ ਓਵਰਰੋਡ ਟਰਾਲੀਜ਼ ਪਰ ਕਾਨੂੰਨ ਕੀ ਆ ਪਏ ਪੰਜਾਬ ਸਰਕਾਰ ਜਾਣਬੁੱਝ ਕੇ ਪੰਜਾਬ ਦੇ ਵਿੱਚ ਟਰੈਕਟਰ ਟਰਾਲੀ ਓਵਰਰੋਡ ਨੂੰ ਸਰਕੰਡਾ ਢੋਂ ਲਈ ਹੋਰ ਬਰਬੜੀਆਂ ਚੀਜ਼ਾਂ ਢੋਂ ਲਈ ਔਰ ਜਾਣ ਕੇ ਪਰਮਿਟ ਕਰ ਰਹੀ ਆ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਆ ਆਰਟੀ ਇਹ ਮਤਲਬ ਰੀਜਨਲ ਟਰਾਂਸਪੋਰਟ ਅਥਾਰਟੀ ਉਹ ਕਿਸੇ ਨੂੰ ਚੈੱਕ ਨਹੀਂ ਕਰਦੇ ਉੱਥੇ ਆਪਣੇ ਦਫ਼ਤਰ ਤੱਕ ਇਹ ਸੀਮਤ ਆ ਬਈ 20000 ਰੁਪਏ ਜੁਰਮਾਨਾ ਪੇ 3000 ਤੇ ਪੇਪਰ ਮਿਲਦੇ ਵਿੱਚ ਕਿੰਨੀਆਂ ਟਰੈਕਟਰ ਟਰਾਲੀਆਂ ਰੋਹ ਜਾਂਦੀਆਂ ਕੋਚ 4 4 5 5 6 6 7 7 ਜ਼ਿਲ੍ਹਿਆਂ ਦੇ ਵਿੱਚੋਂ ਲੰਘ ਕੇ ਆਂਦੀਆਂ। ਕਿਹ ਆ ਉੱਥੇ ਜਿਹੜੇ ਆਰਟੀਐ ਸਾਹਿਬ ਆਇਆ ਉਹਨਾਂ ਨੂੰ ਨਜ਼ਰ ਨਹੀਂ ਆਂਦਾ। ਕਿ ਆ ਇਹ ਮੋਟਰ ਵਹੀਕਲ ਜਿਹੜਾ ਐਕਟ ਆ ਕਿ ਯੂਨਾਈਟਿਡ ਨੇਸ਼ਨ ਨੇ ਇੰਪਲੀਮੈਂਟ ਕਰਨਾ। ਵਿੱਚੇ ਭਗਵੰਤ ਮਾਨ ਜੀ ਤੁਸੀਂ ਕੱਲਾ ਗੱਪਾਂ ਤੱਕ ਤੇ ਝੂਠ ਬੋਲਣ ਤੱਕ ਸੀਮਤ ਹੋ। ਅਸੀਂ ਇਹ ਵੀ ਚਾਹਨੇ ਆ ਤੇ ਮੋਟਰ ਵਹੀਕਲ ਐਕਟ ਆ ਤੇ ਉਹ ਲਾਗੂ ਹੋਣਾ ਚਾਹੀਦਾ। ਲੋਕਾਂ ਨੂੰ ਬੜੀ ਖੁਸ਼ੀ ਸੀ ਕਿ ਪੰਜਾਬ ਦੇ ਵਿੱਚੋਂ ਬਦਲਾ ਆਊਗਾ। ਪਰਦਾ ਆ ਦਾ ਮਤਲਬ ਇਹ ਨਹੀਂ ਆ ਪੇ ਪੂਰੇ ਪੰਜਾਬ ਦਾ ਹੀ ਬੇੜਾ ਕਰ ਕਰ ਦਿਓ ਸੜਕਾਂ ਦੇ ਉੱਤੇ ਟ੍ਰੈਫਿਕ ਸਿਸਟਮ ਨਾ ਦੀ ਕੋਈ ਚੀਜ਼ ਹੀ ਨਹੀਂ ਆ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆ ਪੇ ਇਮਾਨਦਾਰੀ ਦੇ ਨਾਲ ਮੋਟਰ ਵਹੀਕਲ ਐਕਟ ਨੂੰ ਲਾਗੂ ਕੀਤਾ ਜਾਵੇ ਔਰ ਜਿਹੜੇ ਟਰੈਕਟਰ ਟਰਾਲੀ ਆ ਓਵਰ ਲੋਡ ਆ ਰਹੇ ਆ ਇਹ ਸਰਕੰਡਾ ਲੈ ਕੇ ਆ ਰਹੇ ਆ ਮਿਲ ਨੂੰ ਉਹ ਸਾਰਾ ਬੰਦ ਕੀਤਾ ਜਾਵੇ ਜੇ ਕੋ ਸਰਕੰਡਾ ਆਂਦਾ ਟਰੱਕ ਜਿਹੜਾ ਆ ਉਹ ਬਾਡੀ ਬੰਦ ਹੋਵੇ ਉਹਦੇ ਵਿੱਚ ਕਵਰ ਕੀਤਾ ਹੋਣਾ ਚਾਹੀਦਾ ਜਦੋਂ ਐਮਬੀਆਈ ਕਿਸੇ ਵਹੀਕਲ ਨੂੰ ਪਰミਸ਼ਨ ਨਹੀਂ ਦਿੰਦੇ ਉਹ ਵਹੀਕਲ ਚੱਲਦੇ ਕਿੱਦਾਂ ਸੜਕਾਂ ਦੇ ਤੁਸੀਂ ਇਹ ਪਹਿਲਾਂ ਜਵਾਬ ਦਿਓ ਅੱਜ ਜੋ ਗੜਸ਼ੰਕਰ ਏਰੀਆ ਦੇ ਵਿੱਚ ਤੂੜੀ ਦੇ ਵੱਡੇ ਵੱਡੇ ਜਿਹੜੇ ਟ੍ਰੈਕਟਰ ਵਾਲਿਆਂ ਵਾਲੇ ਭੁੰਗ ਲੰਘ ਰਹੇ ਆ ਉਹਨਾਂ ਦੀ ਸਮੱਸਿਆ ਜੋ ਕਿ ਕਾਨੂੰਨੀ ਤੌਰ ਤੇ ਟ੍ਰੈਕਟਰ ਟਰਾਲੀ ਰਾਹੀਂ ਅਸੀਂ ਇਹ ਭੁੰਗ ਦਾਹੀਂ ਤੂੜੀ ਲੈ ਕੇ ਮਿਲ ਨੂੰ ਨਹੀਂ ਪਹੁੰਚਾ ਸਕਦੇ ਜੇ ਕਾਨੂੰਨੀ ਤੌਰ ਤੇ ਵੀ ਇਹਨਾਂ ਨੂੰ ਲੰਘਣ ਤੂੜੀ ਮੰਗಾಣੀ ਹੋਵੇ ਮਿਲ ਵਾਸੀਆਂ ਨੇ ਉਹਨਾਂ ਵਾਸਤੇ ਟਰੱਕ ਹੈ ਟੱਕਾਂ ਰਾਹੀਂ ਤੇ ਪਰਾਂ ਰਾਹੀਂ ਆਪਣੀ ਤੂੜੀ ਮੰਗਾਨ ਦਾ ਪ੍ਰਬੰਧ ਕਰਨ ਇਹਨਾਂ ਤੇ ਪੂਰਨ ਤੌਰ ਤੇ ਜਿਹੜੇ ਟ੍ਰੈਕਟਰ ਟਾਲੀਆਂ ਰਾਹੀਂ ਭੋਂਗ ਲੈ ਕੇ ਵੱਡੇ ਵੱਡੇ ਲੈ ਕੇ ਸੜਕ ਰੋਕ ਕੇ ਸੜਕ ਦੇ ਵਿੱਚ ਬਹੁਤ ਜ਼ਿਆਦਾ ਹਾਸਤੇ ਹੁੰਦੇ ਨੇ ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਤਾਂ ਜੋ ਕਿ ਸ਼ਹਿਰ ਵਾਸੀਆਂ ਨੂੰ ਵੀ ਕੁਝ ਰਾਹਤ ਮਿਲ ਸਕੇ ਸ਼ਹਿਰ ਦੇ ਵਿੱਚ ਹਰ ਵੇਲੇ ਮੌਦਮ ਮਾਹੌਲ ਬਣਿਆ ਰਹਿੰਦਾ ਹੈ ਕਿ ਕਿਸੇ ਟਾਈਮ ਵੀ ਇਹਨਾਂ ਕਰਕੇ ਹਾਸਤਾ ਵਾਪਰ ਜਾਂ ਸਕਦਾ ਹੈ ਇਹ ਇੱਕ ਭੌਂਗ ਹੀ ਸਾਰੇ ਸ਼ਹਿਰ ਨੂੰ ਬਲੌਕ ਕਰ ਦਿੰਦੇ ਨੇ ਟੈਫਿਕ ਦੀ ਸਮੱਸਿਆ ਖੜ ਜਾਂਦੀ ਆ ਇਸ ਕਰਕੇ ਪ੍ਰਸ਼ਾਸਨ ਤੋਂ ਤੁਰੰਤ ਮੰਗ ਕਰਦੇ ਆ ਕਿ ਜਿਹੜੇ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਵੱਡੇ ਭੌਂਗ ਤੂੜੀ ਦੇ ਲੈ ਕੇ ਇਹਨਾਂ ਨੂੰ ਪੂਰਨ ਤੌਰ ਤੇ ਪਾਬੰਦੀ ਲਾਈ ਜਾਵੇ ਤਾਂ ਜੋ ਕਿ ਸ਼ਹਿਰ ਵਾਸੀਆਂ ਨੂੰ ਰਾਹਤ ਮਿਲ ਸਕੇ ਜੇ ਕਿ ਸੈਲਾ ਮੇਲਵਾਲਿਆਂ ਨੂੰ ਤੂੜੀ ਦੀ ਲੋੜ ਹੈ ਉਹ ਟਰੱਕਾਂ ਰਾਹੀਂ ਜੋ ਕਾਨੂੰਨਨ ਤੌਰ ਤੇ ਹੈ ਉਹਨਾਂ ਨੂੰ ਪਰਮਿਟ ਮਿਲੇ ਆ ਉਹਨਾਂ ਰਾਹੀਂ ਹੀ ਤੂੜੀ ਮੰਗਵਾਉਣ ਦਾ ਪ੍ਰਬੰਧ ਕਰ ਸਕੇ ਤਾਂ ਜੋ ਸ਼ਹਿਰ ਨੂੰ ਵੀ ਕੋਈ ਸਹਾਇਤਾ ਮਿਲ ਸਕੇ ਇਦੇ ਬਾਰੇ ਜੀ ਜਿਹੜਾ ਮੇਰੇ ਧਿਆਨ ਚੀਜ਼ ਵੀ ਆਈ ਹੈ ਕਿਉਂਕਿ ਲੇਟ ਲਾਈਟ ਜਿਹੜੀਆਂ ਨੇ ਜ਼ਿਆਦਾਤਰ ਇਹ ਟਰਾਲੀ ਜਿਹੜੀਆਂ ਥੂੜੀ ਵਾਲੀਆਂ ਨੇ ਜਿਹੜੀਆਂ ਓਵਰ ਸਾਈਜ਼ ਹੈਗੀਆਂ ਤੇ ਰੋਡ ਤੇ ਟ੍ਰੈਫਿਕ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀ ਮਰੋ ਸਮੱਸਿਆ ਆ ਰਹੀ ਹੈ ਇਹਦੇ ਵਾਸਤੇ ਮੈਂ ਟ੍ਰੈਫਿਕ ਜਿਹੜੇ ਇੰਚਾਰਜ ਨੇ ਸਾਡੇ ਉਹਨਾਂ ਨੂੰ ਤੇ ਪਲੱਸ ਨਾਈਟ ਵਾਲਿਆਂ ਨੂੰ ਜਿਹੜਾ ਅਸੀਂ ਬਿਲਕੁਲ ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਹੈ ਜੇ ਨਹੀਂ ਆ ਤਾਂ ਫਿਰ ਇਸ ਤੋਂ ਬਾਅਦ ਅਗਲੀ ਜਿਹੜੀ ਹੈ ਕੋਰੋਨੀ ਕਾਰਵਾਈ ਜਿਹੜੀ ਸਖਤ ਕੀਤੀ ਜਾਊਗੀ